ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਸਸਤਾ ਅਤੇ ਵਧੀਆ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਘਰ ਹੈ ਜਿਹੜਾ ਸਾਢੇ ਚਾਰ ਮਰਲੇ ਦੇ ਵਿੱਚ ਬਣਿਆ, ਡਬਲ ਸਟੋਰੀ ਬਣਿਆ ਹੋਇਆ ਜੀ, ਸਾਰਾ ਤਿਆਰ ਹੈ। ਰੇਟ ਵੀ ਬਹੁਤ ਜ਼ਿਆਦਾ ਘੱਟ ਹੈ। ਬਹੁਤ ਹੀ ਭੈਣ ਭਰਾਵਾਂ ਦੀ ਡਿਮਾਂਡ ਸੀਗੀ, WhatsApp ਤੇ ਮੈਸੇਜ, ਫੋਨ ਕਾਲਸ ਤੇ ਕਮੈਂਟਸ ਆਉਂਦੇ ਸੀਗੇ ਕਿ ਤੁਸੀਂ ਸਸਤਾ ਜਿਹਾ ਘਰ ਲੈ ਕੇ ਆਓ, ਤਾਂ ਅੱਜ ਤੁਹਾਡੇ ਲਈ ਅਸੀਂ ਸ਼ਾਨਦਾਰ ਤੇ ਸਸਤਾ ਘਰ ਲੈ ਕੇ ਹਾਜ਼ਰ ਹੋਏ। ਵੀਡੀਓ ਦੇ ਨਾਲ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਰੇਟ ਸੁਣ ਕੇ ਤਾਂ ਤੁਸੀਂ ਸੌਦਾ ਕਰਨ ਦੀ ਹੀ ਕਰੋਗੇ, ਕਿਉਂਕਿ ਇੰਨਾ ਸਸਤਾ ਘਰ ਅਸੀਂ ਅੱਜ ਲੈ ਕੇ ਹਾਜ਼ਰ ਹੋਏ ਹਾਂ ਜੀ। ਜਦੋਂ ਆਪਾਂ ਗੇਟ ਦੇ ਅੰਦਰ ਐਂਟਰ ਕਰਦੇ ਹਾਂ ਘਰ ਦੇ ਵਿੱਚ, ਤਾਂ ਤੁਹਾਨੂੰ ਨਾਲ ਹੀ ਦੋ ਅਟੈਚ ਵਾਸ਼ਰੂਮ ਦੇਖਣ ਨੂੰ ਮਿਲਣਗੇ। ਤਾਂ ਜੇ ਤੁਸੀਂ ਅਗਲੀ ਸਾਈਡ ਜਾਓਗੇ ਤਾਂ ਉੱਥੇ ਤੁਸੀਂ ਦੇਖੋਗੇ ਕਿ ਅੱਗੇ ਵੀ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਦਿਖਾਈ ਹੈ। ਉੱਪਰਲੀ ਸਾਈਡ ਵਾਸ਼ਰੂਮਾਂ ਦੇ ਸਮਾਨ ਰੱਖਣ ਦੇ ਲਈ ਜਗ੍ਹਾ ਬਣਾਈ ਹੋਈ ਹੈ, ਸਟੋਰ ਵਗੈਰਾ ਛੋਟਾ ਜਿਹਾ ਬਣਾ ਰੱਖਿਆ, ਜਿਹਦੇ ਵਿੱਚ ਆਪਾਂ ਕੋਈ ਵੀ ਘਰ ਦਾ ਜਿਹੜਾ ਵੇਸਟ ਸਮਾਨ ਹੁੰਦਾ ਉੱਥੇ ਸੰਭਾਲ ਸਕਦੇ ਹਾਂਗੇ। ਇੱਧਰਲੀ ਸਾਈਡ ਰਸੋਈ ਬਣੀ ਹੋਈ ਹੈ ਜੀ, ਬਹੁਤ ਸੋਹਣੀ ਰਸੋਈ ਹੈਗੀ, ਤੁਸੀਂ ਦੇਖ ਸਕਦੇ ਹੋ। ਇੱਧਰਲੀ ਸਾਈਡ ਜੀ ਜਿਵੇਂ ਤੁਸੀਂ ਦੇਖ ਸਕਦੇ ਹੋ ਪੌੜੀਆਂ ਨੇਗੀਆਂ, ਅਗਲੀ ਸਾਈਡ ਜਾ ਕੇ ਦੇਖੋਗੇ ਬੈੱਡਰੂਮ ਹੈ। ਤਾਂ ਇਸ ਵੀਰ ਨੇ ਜਿਹੜਾ ਘਰ ਦਾ ਕੋਨਾ-ਕੋਨਾ ਦਿਖਾਇਆ ਹੋਇਆ ਜੀ, ਤੁਸੀਂ ਵੀਡੀਓ 'ਚ ਬਣੇ ਰਹੋ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲਣੀ ਹੈ। ਤੇ ਨਾਲ ਨਾਲ ਕਮੈਂਟ ਕਰਕੇ ਦੱਸ ਦਿਓ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਘਰ ਚਾਹੀਦਾ, ਕਿੰਨੇ ਕੁ ਰੇਟ ਨੂੰ ਹੋਵੇ ਤੇ ਕਿੰਨੀ ਕੁ ਜਗ੍ਹਾ ਦੇ ਵਿੱਚ। ਇਹ ਘਰ ਹੈ ਜਿਹੜਾ ਜੀ, ਇਹ ਸਾਢੇ ਚਾਰ ਮਰਲੇ ਦੇ ਵਿੱਚ ਬਣਿਆ, ਡਬਲ ਸਟੋਰੀ ਹੈ ਤੇ ਸਾਰਾ ਤਿਆਰ ਹੈ ਜੀ, ਤੇ ਰੇਟ ਵੀ ਬਹੁਤ ਘੱਟ ਹੈ, ਜਿਵੇਂ ਤੁਹਾਨੂੰ ਦੱਸਿਆ ਸੀ ਕਿ ਰੇਟ ਬਹੁਤ ਜ਼ਿਆਦਾ ਘੱਟ ਹੈ। ਤੇ ਬਾਕੀ ਗੱਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ, ਜੋ ਕਿ ਵੀਡੀਓ ਦੇ ਥੱਲੇ ਹਮੇਸ਼ਾ ਚੱਲਦਾ ਰਹਿੰਦਾ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤਾਂ ਚੈਨਲ ਦਾ WhatsApp number note ਕਰ ਲਓ, ਜੋ ਕਿ ਵੀਡੀਓ ਦੇ ਵਿੱਚ ਚੱਲਦਾ ਰਹਿੰਦਾ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਕੋਈ ਪ੍ਰਾਪਰਟੀ ਵੇਚਣੀ ਹੈ ਜਾਂ ਕੋਈ ਫੈਕਟਰੀ ਹੈ ਜਾਂ ਕੋਈ ਤੁਸੀਂ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰਨਾ। ਇੱਕ ਵਧੀਆ ਵੀਡੀਓ ਬਣਾ ਕੇ ਫੁੱਲ ਸਕਰੀਨ ਦੀ ਵੀਡੀਓ ਬਣਾਉਣੀ ਹੈ ਜੀ। ਜੇਕਰ ਤੁਸੀਂ ਜ਼ਮੀਨ ਵੇਚ ਰਹੇ ਹੋ ਤਾਂ ਤੁਸੀਂ ਇੱਕ ਵਧੀਆ ਵੀਡੀਓ ਬਣਾ ਕੇ ਭੇਜੋ, ਜਿਹਦੇ ਵਿੱਚ ਪਾਣੀ ਦਾ ਕੀ ਸਾਧਨ ਹੈ, ਕੀ ਮਤਲਬ ਫਸਲ ਹੈ ਤੁਹਾਡੇ ਖੇਤ ਦੇ ਵਿੱਚ, ਕਿਹੋ ਜਿਹਾ ਰਾਸਤਾ ਆਉਂਦਾ, ਠੀਕ ਹੈ ਜੀ। ਦੂਜੀ ਗੱਲ, ਜੇਕਰ ਤੁਸੀਂ ਘਰ ਦੀ ਜਾਂ ਕੋਠੀ ਮਕਾਨ ਦੀ ਐਡ ਕਰਵਾ ਰਹੇ ਹੋ ਵੇਚਣ ਦੇ ਲਈ, ਤਾਂ ਤੁਸੀਂ ਇਹ ਦਿਖਾਉਣਾ ਹੈਗਾ ਕਿ ਉਹਦੇ ਵਿੱਚ ਕੀ ਕੀ ਫੈਸਿਲਿਟੀਆਂ ਨੇ, ਗੇਟ ਤੋਂ ਲੈ ਕੇ ਅੰਦਰ ਤੱਕ ਦੀ। ਜਿਵੇਂ ਇਸ ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾਈ ਹੈ, ਇਸ ਤਰ੍ਹਾਂ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਦੀ ਸਾਨੂੰ ਵੀਡੀਓ ਬਣਾ ਕੇ ਭੇਜੋ ਤੇ ਨਾਲ ਦਿਓ ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਜਿਹੜਾ ਇਹਦਾ ਰੇਟ ਹੈਗਾ, ਰੇਟ ਵੀ ਤੁਹਾਨੂੰ ਦੱਸਾਂਗੇ। ਰੇਟ ਸੋਲਾਂ ਲੱਖ ਰੁਪਏ ਜੀ, ਸੋਲਾਂ ਲੱਖ ਰੁਪਏ ਡਿਮਾਂਡ ਹੈਗੀ। ਹੁਣ ਗੱਲ ਕਰਦੇ ਆਪਾਂ ਘਰ ਦੀ ਲੋਕੇਸ਼ਨ ਤੇ ਕਿ ਇਹ ਕਿੱਥੇ ਹੈ ਤੇ ਕਿਹੜੇ ਏਰੀਏ 'ਚ ਹੈ। ਇਹ ਘਰ ਹੈ ਜਿਹੜਾ ਪਿੰਡ ਸ਼ੇਖਪੁਰਾ ਕਪੂਰਥਲਾ ਸਿਟੀ ਦੇ ਵਿੱਚ ਹੈ। ਇੱਕ ਸਟੋਰ, ਦੋ bedroom, kitchen, washroom second floor ਤੇ, ਤੇ ਇੱਕ ਰੂਮ, ਵਾਸ਼ਰੂਮ, ਬਾਲਕਨੀ, ਓਪਨ ਵਿਹੜਾ। ਤੇ ਰੇਟ ਹੈ ਜਿਹੜਾ ਉਹ ਹੈ ਜੀ ਸੋਲਾਂ ਲੱਖ ਰੁਪਏ ਡਿਮਾਂਡ। ਰੇਟ ਬਹੁਤ ਹੀ ਜ਼ਿਆਦਾ ਘੱਟ ਹੈ ਘਰ ਨੂੰ ਦੇਖ ਕੇ, ਕਿਉਂਕਿ ਘਰ ਦੇ ਵਿੱਚ ਸਾਰੀਆਂ ਫੈਸਿਲਿਟੀਆਂ ਨੇ। ਸਿਰਫ ਸੋਲਾਂ ਲੱਖ ਰੁਪਏ ਰੇਟ ਇਹਦਾ।
ਸੋਲਾਂ ਲੱਖ ਰੁਪਏ ਦੇ ਵਿੱਚ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਗੱਲ ਕਰ ਸਕਦੇ ਹੋ ਤੇ ਡੀਲ ਹੈ ਜਿਹੜੀ ਘਰ ਦੀ ਪੱਕੀ ਕਰ ਸਕਦੇ ਹੋ ਜੀ। ਤੇ ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠੱਤਰ ਤਰਤਾਲੀ ਤਿੰਨ ਸੌ ਚੌਦਾਂ, ਅਠਾਨਵੇਂ ਸੱਤ ਸੌ ਅਠੱਤਰ ਤਰਤਾਲੀ ਤਿੰਨ ਸੌ ਚੌਦਾਂ। ਇਹ ਜਿਹੜਾ ਘਰ ਦਾ ਮਾਲਕ ਹੈ ਜੀ, ਉਹਦਾ ਨੰਬਰ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰਨੀ ਹੈ ਘਰ ਖਰੀਦਣ ਵਾਸਤੇ। ਤੇ ਘਰ ਬਹੁਤ ਸੋਹਣਾ ਜੀ, ਕਿਤੇ ਹੱਥੋਂ ਤੁਹਾਡੇ ਸੌਦਾ ਨਾ ਨਿਕਲ ਜੇ। ਅੱਜ ਹੁਣੇ ਹੀ ਤੁਸੀਂ ਇਸ ਨੰਬਰ ਤੇ ਸੰਪਰਕ ਕਰੋ, ਕਿਉਂਕਿ ਇੰਨਾ ਸਸਤਾ ਤੇ ਵਧੀਆ ਲੋਕੇਸ਼ਨ ਤੇ ਇਹ ਘਰ ਹੈ, ਖੁੱਲੀ ਗਲੀ ਦੇ ਉੱਤੇ ਹੈ, ਡਬਲ ਸਟੋਰੀ ਬਣਿਆ ਹੋਇਆ, ਸਾਰੀਆਂ ਘਰ ਦੇ ਵਿੱਚ ਫੈਸਿਲਿਟੀਆਂ ਨੇ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਾਰਾ ਤਿਆਰ ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ, ਬਸ ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਘਰ ਖਰੀਦਣ ਲਈ ਡੀਲ ਕਰਨੀ ਹੈ। ਠੀਕ ਹੈ ਜੀ। ਬਾਕੀ ਡਬਲ ਸਟੋਰੀ ਬਣਿਆ, ਸਾਰਾ ਤਿਆਰ, ਰੇਟ ਵੀ ਬਹੁਤ ਘੱਟ ਹੈ, ਸੋਲਾਂ ਲੱਖ ਰੁਪਏ ਜੀ ਸਿਰਫ। ਤੇ ਬਾਕੀ ਲੋਕੇਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ, ਇਹ ਘਰ ਪਿੰਡ ਸ਼ੇਖਪੁਰਾ ਕਪੂਰਥਲਾ ਸਿਟੀ ਦੇ ਵਿੱਚ ਬਣਿਆ ਹੋਇਆ। ਠੀਕ ਹੈ ਜੀ। ਤੇ ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਹੀ ਲਿਆ ਹੋਣਾ, ਇੱਕ ਵਾਰ ਫੇਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠੱਤਰ ਤਰਤਾਲੀ ਤਿੰਨ ਸੌ ਚੌਦਾਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਘਰ ਜਿਹੜਾ ਖਰੀਦ ਸਕਦੇ ਹੋ। ਤੇ ਕਮੈਂਟਾਂ ਦੇ ਵਿੱਚ ਸਾਨੂੰ ਇਹ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਆ ਸਕੇ, ਕਿੰਨੇ ਕੁ ਰੇਟ ਦੇ ਵਿੱਚ ਹੋਣਾ ਚਾਹੀਦਾ ਤੇ ਕਿੰਨੀ ਕੁ ਜਗ੍ਹਾ ਹੋਣੀ ਚਾਹੀਦੀ, ਚਾਹੇ ਤੁਸੀਂ ਜ਼ਮੀਨ ਖਰੀਦਣੀ ਹੈ ਤੇ ਚਾਹੇ ਕੋਈ ਪਲਾਟ ਹੈ ਜਾਂ ਕੋਈ ਘਰ ਖਰੀਦਣਾ, ਤਾਂ ਤੁਸੀਂ ਜ਼ਰੂਰ ਦੱਸਿਓ ਸਾਨੂੰ। ਤੇ ਇਹ ਵੀ ਦੱਸਣਾ ਕਿ ਕਿੰਨੇ ਕੁ ਜਗ੍ਹਾ ਤੇ ਕਿੰਨੇ ਕੁ ਰੇਟ ਨੂੰ ਕਿਹੜੇ ਏਰੀਏ ਦੇ ਵਿੱਚ, ਤਾਂ ਤੁਸੀਂ ਖਾਸ ਏਰੀਆ ਜਿਹੜਾ ਤੁਸੀਂ ਚਾਹੁੰਦੇ ਹੋ ਲਿਖ ਕੇ ਜ਼ਰੂਰ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨ ਵਾਲੀ ਹੈ, ਕਿਉਂਕਿ ਇੰਨਾ ਸਸਤਾ ਘਰ ਹੈ, ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਕਿਉਂਕਿ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਸੀਗੇ ਕੋਈ ਸਸਤਾ ਘਰ ਲੈ ਕੇ ਆਓ, ਤਾਂ ਇਹ ਵੀਡੀਓ ਉਹਨਾਂ ਤੱਕ ਪਹੁੰਚਾਉਣਾ ਲਾਜ਼ਮੀ।